ਉਧਰਾ ਕੇ 3 ਪੈਟਰੋਲੀਅਮ ਮੰਤਰੀ ਹਰਦੀਪ ਪੂਰੀ ਅੱਜ ਪਟਿਆਲਾ ਪਹੁੰਚੇ ਨੇ ਉਹਨਾਂ ਦੇ ਨਾਲ ਪਟਿਆਲਾ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਵੀ ਮੌਜੂਦ ਰਹੇ ਨੇ ਤਾਜ਼ਾ ਦੀ ਪ੍ਰੈਸ ਕਾਨਫਰੰਸ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਭਾਜਪਾ ਮਜ਼ਬੂਤ ਹੋ ਗਿਆ ਹੈ ਤੇ ਇਸ ਵਾਰ ਅਸੀਂ 13 ਵਿੱਚੋਂ 13 ਸੀਟਾਂ ਜਿਹੜੀ ਕਿ ਜਿੱਤ ਰਿਆ ਤਾਂ ਉੱਥੇ ਹੀ ਕਿਸਾਨਾਂ ਦੇ ਮੁੱਦੇ ਤੇ ਬੋਲਦੇ ਹਰਦੀਪ ਪੂਰੀ ਨੇ ਕਿਹਾ ਕਿ ਕਿਸਾਨ ਸਾਡੇ ਆਂਦਾਤਾ ਨਹੀਂ ਅਤੇ ਸਾਡੇ ਭਰਾ ਨਹੀਂ ਜਿਨ੍ਹਾਂ ਨੂੰ ਕੁਝ ਲੋਕਾਂ ਵੱਲੋਂ ਗੁੰਮਰਾ ਕੀਤਾ ਗਿਆ ਹੈ ਉਤੇ ਹਰਦੀਪੂਰੀ ਨੇ ਕਿਹਾ ਜੇਕਰ ਪੰਜਾਬ ਨੂੰ ਮੁੜ ਤਰੱਕੀ ਦੀ ਰਾਹ ਤੇ ਲਿਆਉਣਾ ਹੈ ਤਾਂ ਭਾਜਪਾ ਦਾ ਜਿੱਤਣਾ ਬਹੁਤ ਜ਼ਰੂਰੀ ਹੈ। ਚਾਰ ਸੌ ਪੰਜ ਦੀ ਜਿਹੜੀ ਗੱਲ ਹੈ ਉਹਦੇ ਕਿੰਨੀ ਹੈ ਉਹ ਹੈ। ਮੈਂ ਤੁਹਾਨੂੰ ਦੱਸਣਾ ਚਾਹਨਾ ਕਿ 2014 ਦਾ ਜਦੋਂ ਚੋਣ ਹੋ ਰਿਹਾ ਸੀਗਾ ਮੈਂ ਅਸੈਸਮੈਂਟ ਕੀਤੀ ਸੀ। ਉਸ ਵਕਤ ਤਾਂ ਦੱਸੀ ਬੈਕ ਆਫ ਦੀ ਐਨਵੈਲਪ ਜਿਹੜੇ ਕੈਲਕੂਲੇਸ਼ਨ ਸੀਗਾ ਸਾਡੇ ਸਮੇਂ ਸਿਰ ਜਦ ਮੈਂ ਕਿਹਾ ਯਾਰ ਇਹ 272 ਕਿਸਰਾ ਆਨ ਗਿਆ ਉਸ ਇਸ ਫੇਟ ਵਾਈਸ ਕਰਦੇ ਸੀਗਾ ਉਸ ਵਕਤ ਮੇਰੇ ਇੱਕ ਸੀਨੀਅਰ ਕੋਲੀਗ ਸੀ ਕਿ ਉਹਨਾਂ ਨੇ ਕਿਹਾ ਕਹਿੰਦਾ ਯਾਰ ਇਹ ਕੈਲਕੂਲੇਸ਼ਨ ਜਿਹੜੇ ਤੁਸੀਂ ਕਰ ਰਹੇ ਹੋ ਇਹਦੇ ਵਿੱਚ ਅਰਿਥਮੈਟਿਕ ਨਹੀਂ ਚੱਲਦਾ ਗਣਿਤ ਨਹੀਂ ਚੱਲ ਰਹੀ ਇਹਦੇ కెਮਿਸਟਰੀ ਹੁੰਦੀ ਹੈ ਤੇ 2014 ਚ ਹੋਪ ਸੀਗੀ ਤੇ ਸਾਡੇ ਪਹਿਲੀ ਵਾਰ 37 ਸਾਲ ਦੇ ਬਾਅਦ ਵੀ ਰੀਚ 292 2292 ਵੀ ਕ੍ਰੋਸਡ 272 ਵੀ ਰੀਚਡ 292 ਦੋਜ਼ ਆਰ ਉੰਨੀ ਜਦੋਂ ਅਸੀਂ ਇਲੈਕਸ਼ਨ ਲੜਨੇ ਗਏ ਸੀਗੇ ਤੇ ਅਮਿਤ ਸ਼ਾਹ ਜੀ ਨੇ ਇੱਕ ਛੋਟੀ ਮੰਤਰੀਆਂ ਦੀ ਟੋਲੀ ਬਣਾਈ ਤੇ ਸਾਨੂੰ ਇਹ ਕਿਹਾ ਬਾਈ ਕਹਣਾ ਇਸਮ ਸਾਇਲੈਂਸ देयर ਅਮਿਤ ਸ਼ਾਹ ਜੀ ਨੇ 4-5 ਮੰਤਰੀਆਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਇੱਕ ਕੰਮ ਕਰੋ ਜਿਹੜੀਆਂ ਤੁਹਾਡੀਆਂ ਕੇਂਦਰ ਦੀਆਂ ਯੋਜਨਾਵਾਂ ਹੈਗੀਆਂ ਸੈਂਟਰ ਦੀ ਸਕੀਮ ਉਹਦੇ ਦੇਖੋ ਕਿੰਨੇ ਲਾਭਾਰਥੀ ਹੈਗੇ ਇਹਨਾਂ ਦੇ ਤੇ ਅਸੀਂ ਕੈਲਕੂਲੇਸ਼ਨ ਕੀਤੀ ਸੀ 22 ਕਰੋੜ बेनीफिशरी सेंट्रल स्कीम ते सो वोटा पाई करोड़ नब्बे लखी तीन सौ तीन तक पहुंच गए इस बार कैलकुलेशन की है क्योंकि जो सेंट्रल स्कीम है दो हजार चौदह मोदी जी आए थे दो हजार चौदह मई हजार चौदह जून चौट चौ दो हजार चौदह दो हजार पंद्रह जून च शुरू हो गया उ लाभार्थी तुम अगर गिनो तैती ते करोड़ तो ज्यादा बंदे ने मैं थोड़ा एक्सप्लेन करना किस तरह प्रधानमंत्री आवास योजना ग्रामीण तो शहरी चार करोड़ मोदी जी ने कहा तीन करोड़ अस्सी आवास बनावे दिन तीन समय का ड्राई राशन अस्सी करोड़ लोगों को मिल रहा है अगर तुम कैलकुलेशन ये लैके चलो के एक परिवार चार व्यक्ति है तो भी करोड़ हो आयुष्मान भारत

साड़ी है उज्जवला योजना जिदे जेडे परिवार इकोनॉमिकली वीकर सैक्शन उन्होंने दस करोड़ अठाई लाख असी कनेक्शन दिते ने उज्वला दे जे उस हर एक परिवार ने एक मुफत कुकटॉप ते सिलेंडर सबसिडाइज दस करोड़ सारे करके सारे डुप्लीकेशन कटवा के तैती करोड़ तैंती करोड़ बनते हैं

ਇਸ ਰਿਐਲਿਟੀ ਨੂੰ ਦੇਖ ਕੇ ਤੇ ਪੰਜਾਬ ਦਾ ਜਿਹੜਾ ਇਕਨੋਮਿਕ ਫਿਊਚਰ ਹੈ ਉਹ ਡਬਲ انجن ਸਰਕਾਰ ਦੀ ਤਰਫ ਲੈ ਕੇ ਜਾਵੇ। ਕਦੇ ਕਦੇ ਕਾਕਾਂ ਬੀ.ਪੀ. ਦੇ ਗ੍ਰੈਂਟ ਦੇ ਸੁਣਵਾ ਰਹੇ ਨੇ ਕੰਪਨੀਆਂ ਦੇ ਜਾਨੇ। ਮਤਲਬ ਸਿਕ ਪਰ ਜਸਟਿਸ ਦਾ ਬੋਲ ਚ ਕਰ ਗਿਆ। ਉਹ ਯਾਰ ਮਹਾਰਾਜ ਮੈਂ ਤੇ ਨਿਊਯਾਰਕ ਰਹਾ ਮੈਂ ਸਿਕ ਪਰ ਜਸਟਿਸ ਨੂੰ ਜਾਨਣਾ। ਉਹ ਮੇਰੇ ਤੇ ਕਿਉਂ ਬਿਆਨ ਦੇ ਆਂਦੋ? ਜੋ ਥੱਪੜ ਲਗਾ ਹੋਏ ਨਾ ਨੋ ਸੀਜਸ ਸਿੱਧੇ ਹੋ ਜਾਣਗੇ। ਇਹ ਡਰਨੇ ਵਾਲੇ ਸਿਕ ਕੌਣ ਡਰਨੇ ਵਾਲੀ ਨਹੀਂ ਹੈ। ਮੈਂ ਤਾਂ ਦੱਸਣਾ ਇਹ ਤੁਹਾਡੀ ਮੈਸੇਜ ਹੈ ਗੁਰੂ ਜੀ साढ़े गुरुआ को इसलिए ये लोग मतलब छोटिया छोटिया गंद करनिया उन्हें मैं जरा एग्जाम्पल दे रहा थी। अपनी एम पी नी पिटवाई करा देने अपनी चीफ सैकटरी पिटवाई करा देने ए, कौन ने भाई सो तो, ती अपने आप मजबूत हो जाओ बाकी जो बारे बंदे है इतो गए बंद यार थोड़ी रेलेवें रेलीवें कर देने हां जी देखो मैं किसान सा जो किसाना मुद्दे है साढ़े मुद्दे है